ਹਾਂਜੀ ਐਮਐਲਏ ਸਾਹਿਬ ਜੀ, ਆਮ ਆਦਮੀ ਪਾਰਟੀ ਵੱਲੋਂ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਰੱਖਣ ਲਈ ਜਿਹੜੇ ਸਟੇਡੀਅਮਾਂ ਦੇ ਉਪਰਾਲੇ ਕੀਤੇ ਜਾ ਰਹੇ, ਕੀ ਕਹਿਣਾ ਚਾਹੁੰਦੇ ਹੋ?
ਮੇਰੇ ਵੀਰ, ਬੜੀ ਮੈਂ ਸਮਝਦਾ ਵੱਡੀ ਸੋਚ ਆ ਸਾਡੇ ਮੁੱਖ ਮੰਤਰੀ ਪੰਜਾਬ ਦੀ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ। ਉਹਨਾਂ ਨੇ ਪੂਰੇ ਪੰਜਾਬ ਦੇ ਵਿੱਚ ਜਿਹੜਾ ਪਹਿਲਾਂ ਇੱਕ ਮੁਹਿੰਮ ਚਲਾਈ ਸੀ ਯੁੱਧ ਨਸ਼ਿਆਂ ਵਿਰੁੱਧ, ਉਹ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਨੂੰ ਉਹਨੂੰ ਨੇਪਰੇ ਕਿਵੇਂ ਚਾੜ੍ਹਨਾ ਵਾ, ਨਿਰਾ ਇਹ ਨਹੀਂ ਗਾ ਵੀ ਮੁਹਿੰਮ ਚਲਾਤੀ ਤੇ ਕੰਮ ਖਤਮ ਹੋ ਗਿਆ। ਉਹਦੇ ਲਈ ਕੀ ਕੀ ਉਪਰਾਲੇ ਕਰਨੇ ਚਾਹੀਦੇ, ਉਹਦੇ ਤਹਿਤ ਹੀ ਜਿਹੜੀਆਂ ਗਰਾਊਂਡਾਂ ਵਾ ਪੂਰੇ ਪੰਜਾਬ ਦੇ ਵਿੱਚ ਬੜੇ ਵੱਡੇ ਲੈਵਲ ਤੇ ਜਿਹੜੀਆਂ ਬਣਾਈਆਂ ਜਾ ਰਹੀਆਂ। ਆਪਣੇ ਖੇਮਕਰਨ ਹਲਕੇ ਨੂੰ 37 ਗਰਾਊਂਡਾਂ ਜਿਹੜੀਆਂ ਸੀਐਮ ਸਾਹਿਬ ਨੇ ਦਿੱਤੀਆਂ ਵਾ, ਜਿਹੜੀਆਂ 10 ਤੋਂ ਲੈ ਕੇ 12 ਕਰੋੜ ਰੁਪਏ ਦੀ ਲਾਗਤ ਜਿਹੜੀ ਇਹਨਾਂ ਗਰਾਊਂਡਾਂ ਤੇ ਲੱਗਣੀ ਆ। ਬਹੁਤ ਵੱਡੀ ਇੱਕ ਤਰ੍ਹਾਂ ਰਕਮ ਆ ਇਹ ਮੇਰੇ ਵੀਰ। ਇਹਦੇ ਨਾਲ ਜਿਹੜੇ ਸਾਡੇ ਬੱਚੇ ਆ, ਸਾਡੇ ਨੌਜਵਾਨ ਆ, ਉਹ ਖੇਡ ਦੇ ਮੈਦਾਨਾਂ ਨਾਲ ਜੁੜਨਗੇ, ਉਹਨਾਂ ਦੇ ਵਿੱਚ ਉਤਸ਼ਾਹ ਬਣੂਗਾ। ਸਾਡੇ ਜਿਹੜੇ ਉਹਨਾਂ ਦੇ ਮਾਪੇ ਆ ਬੱਚਿਆਂ ਦੇ, ਉਹਨਾਂ ਨੂੰ ਵੀ ਚੰਗਾ ਲੱਗੂਗਾ, ਇੱਕ ਮਾਹੌਲ ਬਣੂਗਾ ਮੇਰੇ ਵੀਰ। ਤੇ ਆਪਣੇ ਆਪ ਸਾਡੇ ਬੱਚੇ ਜਿਹੜੇ ਆ ਉਹ ਮੇਰੇ ਵੀਰ ਭਾਵੇਂ ਖੇਡਾਂ ਵਿੱਚ ਮੱਲਾਂ ਮਾਰਨ, ਉਹ ਵੱਡੇ ਅਫਸਰ ਬਣਨ ਜਾਂ ਫੌਜ 'ਚ ਭਰਤੀ ਹੋਣ, ਪੁਲਿਸ 'ਚ ਜਾਣ, ਇਹ ਜਿਹੜੀਆਂ ਗਰਾਊਂਡਾਂ ਵੀਰੇ ਇੱਥੋਂ ਹੀ ਬੱਚੇ ਜਾਣੇ ਆ। ਸੋ ਇਹਨਾਂ ਨੂੰ ਉਹਦੇ ਲਈ ਇੱਕ ਬਹੁਤ ਪ੍ਰੋਪਰ ਜਿਹੜੇ ਤਰੀਕੇ ਨਾਲ ਵਧੀਆ ਗਰਾਊਂਡਾਂ ਜਿਹੜੀਆਂ ਤੁਸੀਂ ਆਪ ਜਦੋਂ ਬਣ ਜਾਣਗੀਆਂ, ਤਿਆਰ ਹੋ ਜਾਣਗੀਆਂ, ਫਿਰ ਤੁਸੀਂ ਵੇਖਿਓ, ਆਪਣੇ ਆਪ ਤੁਹਾਨੂੰ ਪਤਾ ਲੱਗੂਗਾ ਕਿ ਕੋਈ ਕਸਰ ਬਾਕੀ ਇਹਨਾਂ ਗਰਾਊਂਡਾਂ ਦੇ ਵਿੱਚ ਨਹੀਂ ਛੱਡੀ ਜਾਊਗੀ। ਇੱਥੋਂ ਸਾਡੇ ਬੱਚੇ ਜਿਹੜੇ ਆ ਉਹ ਮੇਰੇ ਵੀਰ ਵੱਡੀਆਂ ਮੱਲਾਂ ਇਹਨਾਂ ਗਰਾਊਂਡਾਂ ਵਿੱਚੋਂ ਮਾਰਨਗੇ।